ਅੱਜ ਕਿਤਾਬਾਂ ਦੀ ਦੁਰਦਸ਼ਾ ਅਜਿਹੀ ਹੋ ਗਈ, ਸਾਨੂੰ ਗਿਆਨ ਦਿੰਦੀਆਂ ਨੇ ਕਿਤਾਬਾਂ, ਸਾਨੂੰ ਰੋਡਾਂ ਤੇ ਖੜਨਾ ਪੈ ਰਿਹਾ। ਅਜਿਹੀਆਂ ਚੀਜ਼ਾਂ ਸਥਿਤੀ ਹੋ ਗਈ, ਜਿਹੜੀਆਂ ਚੀਜ਼ਾਂ ਨਹੀਂ ਵਿਕਣ ਵਾਲੀਆਂ ਉਹ ਸ਼ੀਸ਼ਿਆਂ ਦੇ ਵਿੱਚ ਬੰਦ ਨੇ।
ਮਤਲਬ ਗੱਲ ਹੈ ਨਾ, ਚੱਲਦੀ ਕਿੱਥੋਂ, ਜਿੱਦਾਂ ਹੁਣ ਅੰਗਰੇਜ਼ ਆਏ ਸੀ ਆਪਣੇ ਕੋਲੇ, ਉਹ ਇੱਕ ਤਾਂ ਸ਼ਰਾਬਾਂ ਲੈ ਕੇ ਆਏ ਤੇ ਇੱਕ ਕਿਤਾਬਾਂ ਲੈ ਕੇ ਆਏ। ਅਸੀਂ ਪੰਜਾਬ ਵਾਲਿਆਂ ਨੇ ਸ਼ਰਾਬਾਂ ਲੈ ਲਈਆਂ, ਉਹ ਕੇਰਲਾ ਵਾਲੇ ਕਿਤਾਬਾਂ ਲੈ ਕੇ ਬਹਿ ਗਏ, ਉਹ ਅੱਗੇ ਲੰਘ ਗਏ। ਜਦੋਂ ਟ੍ਰੇਨ ਕੋਈ ਜਾਂਦੀ ਹੈ, ਕੋਈ ਜਹਾਜ਼ ਜਾਂਦਾ, ਉਹਨਾਂ ਕੋਲੇ ਕਿਤਾਬ ਹੋਊਗੀ, ਆਪਣੇ ਵਾਲੇ ਹੱਥਾਂ ਦੇ ਵਿੱਚ ਮੋਬਾਈਲ ਹੋਊਗਾ। ਸਾਡਾ ਇਤਿਹਾਸ ਬਹੁਤ ਆ ਜੀ, ਬਹੁਤ ਗਿਆਨਵਾਨ ਇਤਿਹਾਸ ਆ, ਬਹੁਤ ਆਪਣੇ ਕੋਲ ਰਾਈਟਰ ਹੋਏ ਨੇ।
ਅਜਿਹਾ ਮਾਂ-ਬਾਪ ਦਾ ਵੀ ਫਰਜ਼ ਬਣਦਾ ਸਾਨੂੰ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਚਾਹੀਦਾ।
ਲੋਕਡਾਊਨ ਦੇ ਵਿੱਚ ਬੱਚਿਆਂ ਦੇ ਹੱਥ ਦੇ ਵਿੱਚ ਫੋਨ ਆ ਗਏ, ਉਹ ਮਤਲਬ ਇਹੋ ਜਿਹਾ ਕੁਝ ਸਿੱਖ ਗਏ ਜਿਹੜਾ ਕੁਝ ਵੱਡਿਆਂ ਨੂੰ ਵੀ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜੱਖੜ ਤੁਹਾਡਾ ਸਵਾਗਤ ਕਰਦਾ। ਜੇਕਰ ਤੁਹਾਡੇ ਘਰ ਦੇ ਵਿੱਚ ਕਿਤਾਬਾਂ ਪਈਆਂ ਨੇ, ਇਹਨਾਂ ਨੂੰ ਪੜ੍ਹ ਜ਼ਰੂਰ ਲਿਓ, ਸੁੱਟ ਨਾ ਦਿਓ ਕਿਤੇ, ਕਿਉਂਕਿ ਇਸ ਦੇ ਵਿੱਚ ਬੜਾ ਗਿਆਨ ਛੁਪਿਆ ਹੋਇਆ, ਬੜਾ ਗਿਆਨ ਦੀਆਂ ਚੰਗੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ। ਪਰ ਸਮਾਂ ਅਜਿਹਾ ਆ, ਅਸੀਂ ਆਪਣੇ ਬੱਚਿਆਂ ਨੂੰ ਹੱਥਾਂ ਦੇ ਵਿੱਚ ਮੋਬਾਈਲ ਫੜਾ ਦਿੱਤੇ, ਕਿਤਾਬਾਂ ਤੋਂ ਦੂਰ ਕਰ ਲਿਆ। ਅਜਿਹੇ ਨੌਜਵਾਨਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ ਜੋ ਕਿ ਪਿੰਡ-ਪਿੰਡ ਜਾ ਕੇ, ਹਰ ਜਗ੍ਹਾ ਤੇ ਜਾ ਕੇ ਇਹ ਕਿਤਾਬਾਂ ਦੀ ਸਟਾਲ ਲਗਾਉਂਦੇ ਨੇ, ਜਿਸ ਦੇ ਵਿੱਚ ਗਿਆਨ ਦਾ ਭੰਡਾਰ ਹੈ। ਕਿਤਾਬਾਂ ਰੱਖੀਆਂ ਹੋਈਆਂ ਨੇ, ਹਰ ਜਗ੍ਹਾ ਦੇ ਵਿੱਚ ਜਾਂਦੇ ਨੇ, ਪਿੰਡਾਂ ਦੇ ਵਿੱਚ ਪਹੁੰਚ ਜਾਂਦੇ ਨੇ, ਇਹ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਅਵੇਅਰ ਕਰਦੇ ਨੇ ਕਿ ਕਿਤਾਬਾਂ ਨਾਲ ਜੁੜੋ, ਕਿਤਾਬਾਂ ਪੜ੍ਹੋ, ਅਸਲ ਗਿਆਨ ਕਿਤਾਬਾਂ ਦਿੰਦੀਆਂ ਨੇ ਤੁਹਾਨੂੰ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਤਾਬਾਂ ਲੈ ਕੇ ਆਏ ਹੋ ਬਾਈ ਜੀ, ਅੱਜ ਕਿਤਾਬਾਂ ਦੀ ਦੁਰਦਸ਼ਾ ਅਜਿਹੀ ਹੋ ਗਈ, ਸਾਨੂੰ ਗਿਆਨ ਦਿੰਦੀਆਂ ਨੇ ਕਿਤਾਬਾਂ, ਸਾਨੂੰ ਰੋਡਾਂ ਤੇ ਖੜਨਾ ਪੈ ਰਿਹਾ। ਅਜਿਹੀਆਂ ਚੀਜ਼ਾਂ ਸਥਿਤੀ ਹੋ ਗਈ, ਜਿਹੜੀਆਂ ਚੀਜ਼ਾਂ ਨਹੀਂ ਵਿਕਣ ਵਾਲੀਆਂ ਉਹ ਸ਼ੀਸ਼ਿਆਂ ਦੇ ਵਿੱਚ ਬੰਦ ਨੇ।
ਹਾਂਜੀ ਹਾਂਜੀ, ਇੱਦਾਂ ਵੀਰ ਜੀ, ਪਤਾ ਕੀ ਆ, ਗਿਆਨ ਆ ਜਿਹੜਾ ਚਾਰੇ ਪਾਸੇ ਆ, ਪਰ ਗੱਲ ਇਹ ਆ ਵੀ ਸਹੀ ਗਿਆਨ ਸਾਡੇ ਕੋਲੇ ਗਿਆਨ ਕਿਹੜਾ ਪਹੁੰਚ ਰਿਹਾ ਵਾ। ਉਹੀ ਗੱਲ ਜਿਹੜੀ ਤੁਸੀਂ ਕਹੀ ਆ ਵੀ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਸ਼ੀਸ਼ਿਆਂ 'ਚ ਵਿਕ ਰਹੀਆਂ ਅਤੇ ਇਹ ਸਾਨੂੰ ਸੜਕਾਂ 'ਤੇ ਵੇਚਣੀਆਂ ਪੈ ਰਹੀਆਂ। ਅਸਲ ਗੱਲ ਇਹ ਆ ਵੀ ਸਾਡੇ ਕੋਲੇ ਪਹੁੰਚ ਦੀ ਗੱਲ ਕੀ ਆ। ਹੁਣ ਜਿਵੇਂ ਸਾਡੇ ਗਾਇਕ ਨੇ, ਕਈ ਕਿਤਾਬਾਂ ਦੇ ਵਿੱਚ ਜਿੱਦਾਂ ਮਹਾਰਾਣਾ ਰਣਜੀਤ ਸਿੰਘ ਜੀ ਦਾ, ਮਹਾਰਾਣੀ ਜਿੰਦਾ ਜੀ ਦਾ, ਜਿਨ੍ਹਾਂ ਦੇ ਨਾਂ ਲੈਂਦੇ ਨੇ, ਸਿੱਖ ਇਤਿਹਾਸ ਦੀ ਗੱਲ ਕਰਦੇ ਨੇ ਨਾ, ਉਹਦੇ ਕਰਕੇ ਆ ਜਿਹੜਾ ਬੱਚੇ ਨੂੰ ਪਤਾ ਲੱਗਦਾ ਵੀ ਹਾਂ ਵੀ ਸਾਡੇ ਜਿਹੜੇ ਰੋਲ ਮਾਡਲ ਹੋਏ ਨੇ ਕਿਹੜੇ ਹੋਣੇ ਚਾਹੀਦੇ ਨੇ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਫਿਰ ਇਹਨਾਂ ਕਿਤਾਬਾਂ ਬਾਰੇ ਗੱਲ ਕਰਦੇ ਨੇ, ਪੁੱਛਦੇ ਨੇ ਅਤੇ ਸਾਡੇ ਤੋਂ ਆ ਕੇ ਲੈ ਕੇ ਵੀ ਜਾਂਦੇ ਨੇ। ਕਈ ਨੌਜਵਾਨ ਆ ਜਿਹੜੇ ਆਉਂਦੇ ਨੇ, ਖੜ੍ਹਦੇ ਨੇ, ਕਿਤਾਬਾਂ ਬਾਰੇ ਗੱਲ ਕਰਦੇ ਨੇ। ਸੋ ਸਾਡੇ ਕਿਤੇ ਨਾ ਕਿਤੇ ਗਾਇਕ ਆ ਜਿਹੜੇ, ਉਹ ਜਦੋਂ ਇਹਨਾਂ ਦੀ ਗੱਲ ਕਰਦੇ ਨੇ ਤਾਂ ਕਿਤਾਬਾਂ ਵਿਕਦੀਆਂ ਨੇ, ਅੱਜ ਕੱਲ੍ਹ ਵਿਕਦੀਆਂ ਨੇ, ਬੱਚੇ ਖਰੀਦਦੇ ਨੇ, ਪੜ੍ਹਦੇ ਨੇ, ਸੁਣਦੇ ਨੇ। ਇਹ ਗੱਲ ਆ ਵੀ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲ ਕੀ ਰਿਹਾ ਵਾ, ਹੁਣ ਤੁਹਾਨੂੰ ਪਤਾ ਹੀ ਹੈ ਨਾ ਰੀਲਾਂ ਕਿੱਦਾਂ ਦੀ ਕਿੱਦਾਂ ਸਕਰੋਲ ਹੋ ਰਹੀ ਨੇ। ਉਹਦੇ ਵਿੱਚ ਜਦੋਂ ਕਿਤਾਬ ਦੀ ਗੱਲ ਹੁੰਦੀ ਆ ਤਾਂ ਫਿਰ ਅਗਲਾ ਸਰਚ ਕਰਦਾ ਯਾਰ ਇਹ ਕਿਤਾਬ ਕਿੱਥੇ ਆ ਜਾਂ ਕਿਵੇਂ ਮਿਲਦੀ ਹੈ, ਤਾਂ ਸਾਡੇ ਕੋਲ ਆ ਕੇ ਉਹ ਕਿਤਾਬ ਪੁੱਛਦੇ ਨੇ। ਫਰਕ ਹੈਗਾ, ਜਾਣੀ ਕਿ ਨੌਜਵਾਨ ਮੁੜ ਰਹੇ ਨੇ ਇੱਧਰ ਨੂੰ ਕਿਤਾਬਾਂ ਵੱਲ ਨੂੰ।
ਤੁਸੀਂ ਗਾਇਕਾਂ ਦੀ ਗੱਲ ਕੀਤੀ ਆ ਵੀ ਗਾਇਕ ਕਿਤਾਬਾਂ ਪੜ੍ਹਦੇ ਨੇ ਫਿਰ ਸਿੱਖਦੇ ਨੇ, ਗਾਇਕ ਵੀ ਇਹੀ ਕਿਤਾਬਾਂ ਤੋਂ ਸਿੱਖਦੇ ਨੇ। ਜੇ ਗੱਲ ਕਰ ਲਈਏ, ਉਹ ਵੀ ਕਿਤੋਂ ਸਿੱਖ ਕੇ ਨਹੀਂ ਆਏ। ਜੇ ਅਸੀਂ ਕਿਤਾਬਾਂ ਪੜ੍ਹਾਂਗੇ, ਅਸੀਂ ਵੀ ਗਿਆਨਵਾਨ ਹੋ ਜਾਵਾਂਗੇ।
ਜੀ ਹਾਂਜੀ, ਇੱਦਾਂ ਹੀ ਆ, ਮਤਲਬ ਕਿਤੋਂ ਨਾ ਕਿਤੋਂ ਗੱਲ ਸਾਨੂੰ ਪਤਾ ਲੱਗਣੀ ਹੋਣੀ ਚਾਹੀਦੀ ਆ। ਤਾਂ ਹੁਣ ਅੱਜ ਕੱਲ੍ਹ ਕਵਿਤਾਵਾਂ ਵਾਲੀਆਂ ਬਹੁਤ ਜ਼ਿਆਦਾ ਕਿਤਾਬਾਂ ਆ ਚੁੱਕੀਆਂ ਨੇ। ਮਤਲਬ ਗੱਲ ਨਾ ਚੱਲਦੀ ਕਿੱਥੋਂ, ਜਿੱਦਾਂ ਹੁਣ ਅੰਗਰੇਜ਼ ਆਏ ਸੀ ਆਪਣੇ ਕੋਲੇ, ਉਹ ਇੱਕ ਤਾਂ ਸ਼ਰਾਬਾਂ ਲੈ ਕੇ ਆਏ ਅਤੇ ਇੱਕ ਕਿਤਾਬਾਂ ਲੈ ਕੇ ਆਏ।
ਅਸੀਂ ਪੰਜਾਬ ਵਾਲਿਆਂ ਨੇ ਸ਼ਰਾਬਾਂ ਲੈ ਲਈਆਂ, ਉਹ ਕੇਰਲਾ ਵਾਲੇ ਕਿਤਾਬਾਂ ਲੈ ਕੇ ਬਹਿ ਗਏ, ਉਹ ਅੱਗੇ ਲੰਘ ਗਏ। ਤੁਸੀਂ ਬਾਹਰ ਵੀ ਦੇਖ ਲਿਓ, ਜਦੋਂ ਟ੍ਰੇਨ ਕੋਈ ਜਾਂਦੀ ਆ, ਕੋਈ ਜਹਾਜ਼ ਜਾਂਦਾ, ਉਹਨਾਂ ਕੋਲੇ ਕਿਤਾਬ ਹੋਊਗੀ, ਆਪਣੇ ਵਾਲੇ ਹੱਥਾਂ ਦੇ ਵਿੱਚ ਮੋਬਾਇਲ ਹੋਊਗਾ। ਬਸ ਇਹੀ ਫਰਕ ਆ ਵੀ ਅਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਇਹ ਗੱਲਾਂ 'ਚ, ਗਿਆਨ ਦੇ ਕੰਮਾਂ 'ਚ। ਸਾਡਾ ਇਤਿਹਾਸ ਬਹੁਤ ਆ ਜੀ, ਬਹੁਤ ਗਿਆਨਵਾਨ ਇਤਿਹਾਸ ਆ, ਬਹੁਤ ਆਪਣੇ ਕੋਲ ਰਾਈਟਰ ਹੋਏ ਨੇ, ਪਰ ਅਸੀਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਜਿੱਦਾਂ ਰਸ਼ੀਆ ਦੇ ਨਾਵਲ ਬਹੁਤ ਚੱਲਦੇ ਨੇ, ਮੇਰਾ ਦਾਗਿਸਤਾਨ ਬਹੁਤ ਚੱਲਦਾ, ਕਈ ਨਾਵਲ ਨੇ ਜਿਹੜੇ ਸਾਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ।
ਬਾਈ ਜੀ, ਜ਼ਰੂਰ ਸਾਨੂੰ ਜਿਹੜੀ ਟਾਈਮ ਚੱਲ ਰਿਹਾ ਉਹਦੇ ਨਾਲ ਚੱਲਣਾ ਵੀ ਚਾਹੀਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਕਹਿ ਲਈਏ ਆਪਾਂ ਚੱਲ ਰਿਹਾ, ਮੋਬਾਇਲ ਦਾ ਜ਼ਮਾਨਾ ਚੱਲ ਰਿਹਾ, ਫਾਰਵਰਡ ਹੋ ਗਏ ਲੋਕ, ਪਰ ਇਹ ਗਿਆਨਵਾਨ ਨੇ। ਅਸੀਂ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਤਾਂ ਜ਼ਰੂਰ ਦੇਤੇ, ਚੰਗੀ ਗੱਲ ਆ, ਕੁਝ ਚੰਗਾ ਸਿੱਖ ਸਕਣ, ਫੋਨ ਦੇਤੇ, ਕਿਤਾਬਾਂ ਖੋਹ ਲਈਆਂ। ਅਜਿਹਾ ਮਾਂ ਬਾਪ ਦਾ ਵੀ ਫਰਜ਼ ਬਣਦਾ ਸਾਨੂੰ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜਨਾ ਚਾਹੀਦਾ ਵੀ ਭਾਈ ਆਹ ਕਿਤਾਬ ਪੜ੍ਹ ਲਾ। ਜੇਕਰ ਮਾਂ ਕਿਤਾਬ ਹੱਥ ਵਿੱਚ ਰੱਖੂਗੀ ਤੇ ਬੱਚਾ ਵੀ ਮੋਬਾਇਲ ਛੱਡ ਕੇ ਹੱਥ ਦੇ ਵਿੱਚ ਕਿਤਾਬ ਹੀ ਫੜੂਗਾ। ਜੇ ਮਾਂ ਨੇ ਮੋਬਾਇਲ ਫੜ ਲਿਆ, ਬੱਚੇ ਨੇ ਵੀ ਮੋਬਾਇਲ ਫੜ ਲਿਆ।
ਬਿਲਕੁਲ ਜੀ, ਹੈ ਨਾ ਲੋਕਡਾਊਨ ਦੇ ਦੌਰਾਨ ਜਿਹੜਾ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਨੌਜਵਾਨ ਛੋਟੇ ਬੱਚੇ ਜਿਹੜੇ ਮੋਬਾਇਲ ਨਾਲ ਇੰਨਾ ਜੁੜੇ ਹੋਏ ਨੇ, ਇਹ ਲੋਕਡਾਊਨ ਨੇ ਬੜੀ ਸਾਡੀ ਪਰੇਸ਼ਾਨੀ ਪੈਦਾ ਕੀਤੀ ਹੈ। ਲੋਕਡਾਊਨ ਦੇ ਵਿੱਚ ਬੱਚਿਆਂ ਦੇ ਹੱਥ ਦੇ ਵਿੱਚ ਫੋਨ ਆ ਗਏ, ਉਹ ਮਤਲਬ ਇਹੋ ਜਿਹਾ ਕੁਛ ਸਿੱਖ ਗਏ ਜਿਹੜਾ ਕੁਛ ਵੱਡਿਆਂ ਨੂੰ ਵੀ ਨਹੀਂ ਆਉਂਦਾ, ਇਹ ਗੱਲ ਮੰਨਣੀ ਪਊਗੀ। ਹੁਣ ਲੋਕਡਾਊਨ ਤੋਂ ਬਾਅਦ ਜਿਵੇਂ ਜਿਵੇਂ ਥੋੜ੍ਹਾ ਜਿਹਾ ਚੇਂਜ ਹੋ ਰਿਹਾ, ਸਮਾਂ ਸੈੱਟ ਹੋ ਰਿਹਾ ਵਾ, ਹੁਣ ਮੁੜ ਰਹੇ ਨੇ ਕਿਉਂਕਿ ਮੋਬਾਇਲ ਉਹ ਸਿਰੇ ਤੱਕ ਦੇਖ ਚੁੱਕੇ ਨੇ, ਕੁਛ ਨਹੀਂ ਹੈਗਾ ਉਹਨਾਂ ਨੂੰ ਦੇਖ ਲਿਆ, ਪਤਾ ਲੱਗ ਗਿਆ ਵੀ ਰੀਲਾਂ ਦੇਖੀ ਜਾਓ ਜੋ ਮਰਜ਼ੀ, ਟਾਈਮ ਖਰਾਬ ਇੱਕ ਤਰ੍ਹਾਂ ਦਾ ਵੀ, ਹੋਰ ਕੁਛ ਨਹੀਂ ਹੈਗਾ। ਹੁਣ ਮੁੜ ਰਹੇ ਨੇ, ਪਰ ਪੋਜ਼ੀਟਿਵ ਗੱਲ ਇਹ ਆ ਵੀ ਹੁਣ ਉਹਨਾਂ ਦੇ ਘਰ ਦੇ ਵੀ, ਬੱਚਿਆਂ ਦੇ ਮਾਪੇ ਵੀ, ਉਹਨਾਂ ਦੇ ਵੱਡੇ ਭੈਣ ਭਰਾ ਵੀ ਕਿਤਾਬਾਂ ਵਾਲੇ ਪਾਸੇ ਨੂੰ ਮੁੜ ਰਹੇ ਨੇ। ਸੋ ਬੜੀ ਚੰਗੀ ਗੱਲ ਆ ਵੀ ਕਿਤਾਬਾਂ ਜੇ ਪੜ੍ਹਨਗੇ ਤਾਂ ਕੁਛ ਨਾ ਕੁਛ ਜ਼ਰੂਰ ਮਿਲੂਗਾ ਜੀ। ਹਾਂਜੀ।
ਤੇ ਬਾਈ ਜੀ, ਇਹ ਕਿਤਾਬਾਂ ਗਿਣਤੀ ਜਿਨ੍ਹਾਂ ਨੂੰ ਗਿਆਨ ਉਹ ਖਰੀਦਦੇ ਜ਼ਰੂਰ ਨੇ, ਲੈ ਕੇ ਜ਼ਰੂਰ ਜਾਂਦੇ ਨੇ, ਪਰ ਬਹੁਤ ਘੱਟ ਪਾਠਕ ਨੇ ਜਿਹੜੇ ਕਿਤਾਬਾਂ ਨਾਲ ਜੁੜੇ ਹੋਏ ਨੇ। ਫਿਰ ਜੇ ਗੱਲਬਾਤ ਕਰੀਏ ਤੁਹਾਡੇ ਨਾਲ, ਇਹ ਕਿਵੇਂ ਚੱਲਦਾ ਫਿਰ ਸਾਰਾ ਸਰਕਲ ਕਿਵੇਂ ਘੁੰਮਦਾ? ਕਿਸੇ ਨੇ ਰੋਕਿਆ ਨਹੀਂ ਯਾਰ ਤੁਸੀਂ ਹੋਰ ਕੰਮ ਕਰ ਲਓ, ਕਿਤਾਬਾਂ ਦਾ ਕੰਮ ਕਰਨ ਲੱਗੇ, ਕਿਤਾਬਾਂ ਤਾਂ ਬਹੁਤ ਘੱਟ ਵਿਕਦੀਆਂ ਨੇ।
ਹਾਂਜੀ, ਨਹੀਂ ਦਰਅਸਲ ਜੀ ਸਾਡੀ ਜੋਬ ਤਾਂ ਹੋਰ ਆ, ਇਹ ਤਾਂ ਅਸੀਂ ਮਤਲਬ ਫ੍ਰੀ ਟਾਈਮ ਦੇ ਵਿੱਚ ਸੇਵਾ ਦੇ ਤੌਰ 'ਤੇ ਇੱਕ ਤਰ੍ਹਾਂ ਕਰਦੇ ਹਾਂ। ਪਿੰਡ 'ਚ ਲਾਇਬ੍ਰੇਰੀ ਚੱਲਦੀ ਹੈ ਭਾਈ ਕਾਹਨ ਸਿੰਘ ਨਾਭਾ ਜੀ ਦੇ ਨਾਂ 'ਤੇ ਜੀ, ਅਤੇ ਜਿਹੜੇ ਬੰਦੇ ਪਾਠਕ ਨੇ, ਜਿਨ੍ਹਾਂ ਨੂੰ ਸ਼ੌਂਕ ਆ ਜੀ ਪੜ੍ਹਨ ਦੀ, ਚੇਟਕ ਆ, ਅਤੇ ਉਹ ਬੰਦੇ ਸਾਨੂੰ ਫੋਨ ਕਰਕੇ ਕਿਤਾਬਾਂ ਮੰਗਵਾਉਂਦੇ ਨੇ, ਅਸੀਂ ਔਨਲਾਈਨ ਕਿਤਾਬਾਂ ਭੇਜਦੇ ਹਾਂ, ਬਾਹਰ ਵੀ ਭੇਜਦੇ ਹਾਂ ਜੀ। ਜਿਨ੍ਹਾਂ ਨੂੰ ਸ਼ੌਂਕ ਆ ਜੀ ਉੱਥੇ ਮਰਜ਼ੀ ਜਿਹੜੇ ਮਰਜ਼ੀ ਦੇਸ਼ ਜਿਹੜੇ ਮਰਜ਼ੀ ਸ਼ਹਿਰ ਹੋਵੇ, ਅਤੇ ਉਹਨਾਂ ਨੇ ਕਿਤਾਬ ਮੰਗਵਾਉਣੀ ਅਤੇ ਪੜ੍ਹਨੀ ਹੀ ਪੜ੍ਹਨੀ ਹੈ।
ਜ਼ਿੰਦਗੀ ਦੇ ਵਿੱਚ ਜੇ ਤਬਦੀਲੀ ਲੈ ਕੇ ਆਉਣੀ ਆ, ਸਾਨੂੰ ਕਿਤਾਬਾਂ ਨਾਲ ਜ਼ਰੂਰ ਜੁੜਨਾ ਚਾਹੀਦਾ।
ਜੀ, ਇੱਦਾਂ ਹੀ ਆ ਜਿੱਦਾਂ ਕਹਿ ਲਓ ਵੀ ਕਸਰਤ ਆ ਜਿਹੜੀ ਸਾਨੂੰ ਸਰੀਰ ਲਈ ਫਾਇਦੇਮੰਦ ਆ, ਕਿਤਾਬਾਂ ਜਿਹੜੀ ਸਾਡੇ ਦਿਮਾਗ ਨੂੰ ਰੋਸ਼ਨ ਕਰਦੀਆਂ ਨੇ। ਘਰ 'ਚ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਇਹ ਉਹ ਨੌਜਵਾਨ ਨੇ, ਉਹ ਨੌਜਵਾਨ ਮੁੰਡੇ ਨੇ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਨੇ, ਕਿਤਾਬਾਂ ਦੀ ਸਟਾਲ ਲਾਉਂਦੇ ਨੇ, ਲੋਕਾਂ ਨੂੰ ਜਿਹੜਾ ਗਿਆਨ ਆ ਇਹ ਕਿਤਾਬਾਂ ਤੋਂ ਮਿਲਦਾ ਹੈ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।